ਲੈਨੀ ਆ, ਕੀ ਕਰਾਂ? ਜੇ ਤਾਂ ਕੰਮ ਕਰਕੇ ਹਟਦੀ ਆ ਤਾਂ ਢਾਕ ਤੇ ਜਵਾਕ ਧਰ ਦਿੰਦੀ ਐ, ਜੇ ਜਵਾਕ ਧਰ ਦੇਣੀ ਆ ਤਾਂ ਕੰਮ ਦਾ ਢੇਰ ਲਾ ਦਿੰਦੀ ਐ ਮੂਹਰੇ। ਬੂ ਮੈਂ ਮਰ ਜਾਂ, 1.5 ਸਾਲ ਹੋ ਗਿਆ ਆਈ ਨੂੰ, ਕੰਮ ਦਾ ਡੱਕਾ ਨਹੀਂ ਤੋੜ ਕੇ ਰਾਜੀ। ਆ ਮੰਗ ਲੋ ਦਾਜ। ਉਹ ਤਾਂ ਕਹਿ ਦਿੰਦੇ ਆ, ਮੁੰਡਾ ਭਾਈ ਜਦੋਂ ਦੇਖਣ ਆਉਂਦੇ ਆ ਥਾਂ, ਨਪੁੱਤੇ ਦਿਆਂ ਨੇ ਆਪਦੀਆਂ ਵੀ ਆਦਤਾਂ ਵਿਗਾੜਤੀਆਂ। ਆ ਲੋਕਾਂ ਮਗਰ ਲੱਗ ਕੇ ਮੈਂ ਕੀ ਕਰਾਉਣਾ ਸੀ ਆ ਦਾਜ ਵਾਲੀ ਬਹੂ ਤੋਂ। ਅਕੇ ਜਦੋਂ ਦੇਖ ਕੇ ਮੁੜ ਜਾਂਦੇ ਆ। ਲੈ ਭਾਈ, ਲੈਣ ਦੇਣ ਦੀ ਗੱਲ ਪੁੱਛੋ, ਉਹ ਦਾਜ ਤਾਂ ਆਪਦੀ ਧੀ ਨੂੰ ਦਿੱਤਾ, ਮੈਨੂੰ ਤਾਂ ਇਹ ਕਿਸੇ ਚੀਜ਼ ਤੇ ਨਹੁੰ ਨਹੀਂ ਧਰਨ ਦਿੰਦੀ। ਹੁਣ ਲੈ ਰੋਟੀਆਂ ਵੀ ਨਹੀਂ ਪਕਾ ਕੇ ਦਿੰਦੀ। ਬੂ ਮੈਂ ਮਰ ਜਾਂ, ਚੱਕ ਲੈਂਦੀ ਉਹ ਮੋਬਾਈਲ ਜਿਹਾ ਐਡਾ ਛਿੱਤਰ ਜਿੱਡਾ, ਕਦੇ ਉਹਦੀ ਪੂਛ ਮਰੋੜਤੀ, ਕਦੇ ਉਹਦੇ ਸਿੰਗ ਮਰੋੜਤੇ, ਸਾਰਾ ਦਿਨ ਕਦੇ ਸੁੱਚ ਆਏਂ ਮਰੋੜਤੀ, ਕਦੇ ਆਏਂ ਮਰੋੜਤੀ। ਲੈ ਦੱਸ, ਆਪਾਂ ਉਹ ਤਾਂ ਨਹੀਂ ਖਾ ਲਾਂਗੇ ਨਪੁੱਤੇ ਦੇ, ਉਹ ਤਾਂ ਇੱਟ ਵਰਗਾ ਤੂੰ ਹੈਗਾ। ਲੈ ਦੱਸ, ਉਹ ਢਿੱਡ 'ਚ ਪਾ ਲੇਂਗੀ ਹੁਣ? ਨਹੀਂ, ਅੱਜ ਕੁਛ ਹੋ ਜੇ, ਮੈਂ ਰੋਟੀ ਨਹੀਂ ਪਕਾਉਂਦੀ, ਮੈਂ ਤਾਂ ਜਵਾਕ ਚੱਕ ਕੇ ਬੈਠੀ ਰਹੂੰ। ਵੀਰ, ਮੈਨੂੰ ਤਾਂ ਤਾਪ ਚੜ੍ਹਿਆ ਪਿਆ। ਲੈ ਦੱਸ, ਕੰਮ ਕਰ ਕਰਕੇ ਮੈਂ ਕੀ ਕਰਾਂ? ਹਜੇ ਤਾਂ ਸ਼ਰਮ ਨਹੀਂ ਮੰਨਦੀ, ਹਜੇ ਤਾਂ ਮੈਨੂੰ ਮੋੜ ਕੇ ਆਖੂਗੀ, ਮੰਮੀ ਜੀ ਪਾਣੀ ਦਾ ਗਲਾਸ ਫੜਾ ਕੇ ਜਾਈਂ। ਵੀ ਜੈ ਖਾਣੇ ਦੇ ਗਏ, ਤੂੰ ਮੈਨੂੰ ਪਾਣੀ ਦਾ ਗਲਾਸ ਫੜਾਉਣਾ ਕਿ ਮੈਂ ਤੈਨੂੰ ਫੜਾਉਣਾ? ਲੈ ਦੱਸ, ਅੱਜ ਇੱਧਰੋਂ ਪਾਸਾ ਭਾਈ ਇੱਧਰ ਹੋ ਜੇ, ਕੰਜਰ ਨੂੰ ਆਉਣ ਦੇ, ਉਹਦੇ ਨਾਲ ਕਰਦੀ ਆ ਗੱਲ। ਮੈਂ ਤਾਂ ਜਮਾਂ ਨਹੀਂ ਭਰਾਵਾ ਅੱਜ ਕੰਮ ਕਰਦੀ ਗੀ, ਅੱਜ ਮੇਰੀ ਵੀ ਹੰਡ ਹੈਗੀ, ਅੱਜ ਮੈਂ ਤਾਂ ਬਹੂ ਦੀਆਂ ਪੱਕੀਆਂ ਖਾਣੀਆਂ ਨੇ। ਬੂ ਮੈਂ ਮਰ ਜਾਂ, ਬੂ ਬਹੂ ਤਾਂ ਡਾਲੀ ਮੰਗਾਉਣ ਤੇ ਤੁਰ ਗਈ ਵੀ ਡਾਲੀ ਮੰਗ ਲਿਆਓ ਤੇ ਖਾ ਲਓ।
ਕੀ ਹੋ ਗਿਆ ਮੰਮੀ? ਕਿਉਂ ਬੋਲੀ ਨਹੀਂ, ਖਾਲੀ ਬੈਠੀ?
ਨਹੀਂ, ਹੋਣਾ ਕੀ ਸੀ, ਸ਼ਰਮ ਲਹਿ ਗਈ ਤੁਹਾਡੀ, ਹੋਣਾ ਕੀ ਸੀਗਾ? ਵੀਰ, ਮੇਰੀ ਗੱਲ ਸੁਣ ਲੈ, ਮੇਰੇ ਬਰਾਬਰ ਆ ਕੇ ਨਾ ਬੈਠ, ਤੂੰ ਜਾ ਰੋਟੀਆਂ ਪਕਾ ਲਾ।
ਮੈਥੋਂ ਨਹੀਂ ਪੱਕਦੀਆਂ ਪੁੱਕਦੀਆਂ ਰੋਟੀਆਂ, ਆਪਦੀਆਂ ਆਪ ਹੀ ਪਕਾ ਲਾ ਜਾ ਕੇ। ਮੈਂ ਤਾਂ ਤੈਨੂੰ ਕਹਿਣ ਆਈ ਸੀ ਵੀ ਰੋਟੀ ਪਕਾ ਲਾ, ਮੈਨੂੰ ਭੁੱਖ ਲੱਗੀ ਪਈ ਆ।
ਬੂ ਮੈਂ ਮਰ ਜਾਂ, ਲੈ ਸੁਣ ਲੋ ਇਹਦੀਆਂ ਆ ਕਤਾ। ਓਹੋ, ਨਹੀਂ ਮੇਰੀ ਗੱਲ ਸੁਣ, ਤੈਨੂੰ ਕੱਚੀਆਂ ਰੋਟੀਆਂ ਮੈਂ ਖਵਾਤੀਆਂ, ਤੇਰੇ ਮੂਹਰੇ ਕੱਚੀਆਂ ਰੋਟੀਆਂ ਮੈਂ ਰੱਖ ਕੇ ਦੇਖ ਲਈਆਂ। ਮੈਂ ਆਖਿਆ ਆ ਚੱਕ ਆਪਦਾ ਜਵਾਕ ਜਾ, ਸਾਰਾ ਦਿਨ ਕੰਮ ਕਰਕੇ ਹਟਦੀ ਐ ਤੇ ਜਵਾਕ ਨੂੰ ਢਾਕ ਤੇ ਟੰਗ ਦੇਣੀ ਐ, ਕੋਈ ਗੱਲ ਐ?
ਮੈਨੂੰ ਭੁੱਖ ਲੱਗੀ ਪਈ ਮੰਮੀ, ਸ਼ਾਇਦ ਤੈਨੂੰ ਰੋਟੀ ਪਕਾ ਲਾ। ਮੈਂ ਤੈਨੂੰ ਕਿੰਨੇ ਵਾਰੀ ਆਖਿਆ ਕਿ ਮੈਂ ਤੈਨੂੰ ਕਹਿਣ ਆਈ ਵੀ ਰੋਟੀ ਪਕਾ ਲਾ, ਤੂੰ ਪਕਾਉਂਦੀ ਹੋਰ।
ਅੱਛਾ, ਤੈਨੂੰ ਭੁੱਖ ਲੱਗੀ ਪਈ ਐ? ਬੂ ਮੈਂ ਮਰ ਜਾਂ ਵੇ ਰੱਬਾ, ਫੁੱਟੀ ਕਿਸਮਤ ਮੇਰੀ ਵੇ, ਮੈਂ ਕਿੱਧਰ ਜਾਵਾਂ? ਆ ਦੇਖ ਲੋ।
ਗਰਮੀ ਦੇਖ ਲੈ ਕਿੰਨੀ ਹੋਈ ਪਈ ਹੈ, ਨਾਲ ਨਿੰਬੂ ਪਾਣੀ ਵੀ ਬਣਾ ਲਈ। ਮੈਂ ਤਾਂ ਰੋਟੀ ਨਾਲ ਨਿੰਬੂ ਪਾਣੀ ਪੀਊਂਗੀ ਅੱਜ, ਸਿੰਪਲ ਪਾਣੀ ਨਹੀਂ ਮੈਂ ਪੀਂਦੀ।
ਹੋਰ ਗਰਮੀ ਹੋਈ ਪਈ ਐ ਨਾ, ਗਰਮੀ ਮੈਨੂੰ ਤਾਂ ਨਹੀਂ ਆਉਂਦੀ, ਮੇਰੇ ਤਾਂ ਲੋਹਾ ਲੱਗਿਆ। ਮੇਰੇ ਤਾਂ ਪਿਓ ਨੇ ਮੈਨੂੰ ਢੂਹੀ ਤੇ ਏਸੀ ਬੰਨ੍ਹ ਕੇ ਦਿੱਤਾ ਸੀਗਾ ਵੀ ਹਵਾ ਵਿੱਚ ਦੀ ਨਿਕਲੀ ਜਾਊਗੀ। ਹੱਦ ਹੋਈ ਖੜੀ ਐ। ਬੂ ਮੈਂ ਮਰ ਜਾਂ ਵੇ ਲੋਕੋ, ਦਾਜ ਨਾ ਮੰਗੋ ਵੇ, ਕੁੜੀਆਂ ਤੋਂ ਨਾ ਦਾਜ ਮੰਗੋ। ਆ ਦਾਜ ਦਾ ਨਤੀਜਾ ਦੇਖ ਲੋ ਮੇਰੇ ਨਾਲ।
ਫਿਰ ਮੰਮੀ, ਤੂੰ ਹੀ ਕਹਿੰਦੀ ਸੀਗੀ ਵੀ ਦਾਜ ਆਹ ਲੈ ਕੇ ਆਈਂ, ਉਹ ਲੈ ਕੇ ਆਈਂ, ਮੈਂ ਸਾਰਾ ਕੁਝ ਲਿਆਈ, ਹੁਣ ਕੰਮ ਆਪਦਾ ਆਪ ਹੀ ਕਰ। ਜੇ ਦਾਜ ਚਾਹੀਦਾ ਹੁੰਦਾ ਨਾ ਤੇ ਫਿਰ ਕੁੜੀ ਕੰਮ ਵਾਲੀ ਨਹੀਂ ਮਿਲੂਗੀ।
ਬੂ ਮੈਂ ਮਰ ਜਾਂ, ਬੂ ਚੁੱਲ੍ਹੇ ਤੇ ਬੈਠੀ ਬਿੱਲੀ ਵਾਂਗੂ ਝਾਕੀ ਜਾਂਦੀ ਐ। ਬੂ ਇਹ ਤਾਂ ਲੜਦੀ ਵੀ ਨਹੀਂ ਵੀ ਮੈਂ ਲੜ ਕੇ ਇਹਦੇ ਨਾਲ ਗੁੱਸੇ ਹੋ ਕੇ ਰੋਟੀਆਂ ਨਾ ਪਕਾਵਾਂ। ਨਪੁੱਤੇ ਦੇ ਦੋ ਚਾਰ ਦਿਨ ਗੁਰਦੁਆਰੇ 'ਚ ਰੋਟੀਆਂ ਵੀ ਲਿਆ ਕੇ ਖਾ ਲਵਾਂਗਾ ਆਪਾਂ, ਸੰਗ ਮੰਨੋ ਸੰਗ।
ਮੈਨੂੰ ਤਾਂ ਪਕਾਉਣੀਆਂ ਨਹੀਂ ਆਉਂਦੀਆਂ ਮੰਮੀ ਰੋਟੀਆਂ, ਤੂੰ ਪਕਾ ਦੇ ਛੇਤੀ ਦੇ, ਮੈਨੂੰ ਤਾਂ ਭੁੱਖ ਬਾਹਲੀ ਲੱਗੀ ਪਈ ਆ।
ਮੈਨੂੰ ਨਹੀਂ ਪਤਾਗਾ, ਤੂੰ ਆਪਦੇ ਘਰ ਵਾਲੇ ਨੂੰ ਕਹਿ ਦੀ, ਮੈਂ ਆਪਦੇ ਘਰ ਵਾਲੇ ਨੂੰ ਕਹਿ ਦੂੰ।
ਕੋਈ ਨਾ, ਫਿਰ ਮੈਂ ਤਾਂ ਹੋਟਲ 'ਚ ਮੰਗਵਾ ਲੂੰਗੀ।
ਹਾਂ, ਇੱਕ ਆਪਣੇ ਪਿੰਡ ਵਾਲੇ ਚੋਂ ਮੰਗ ਲਿਆਉਣਗੇ, ਇੱਕ ਜੌੜਕੀਆਂ ਵਗ ਜਾਣਗੇ, ਇੱਕ ਜਾਣਾ ਜੌੜਕੀਆਂ ਵਗ ਜੂਗਾ ਡਾਲੀ ਮੰਗਣ, ਹੋਰ ਤਾਂ ਕੋਈ ਬਾਹ ਨਹੀਂ ਆਪਣੇ।
ਨਹੀਂ ਨਹੀਂ, ਮੈਂ ਤਾਂ ਹੋਟਲ 'ਚੋਂ ਮੰਗਵਾ ਲੂੰਗੀ। ਚੱਲ ਕੋਈ ਨਹੀਂ,
ਹੋਟਲ ਚੋਂ ਮੰਗਾ ਲੂਗੀ। ਲੈ ਹੋਟਲ ਚੋਂ ਦੱਸ ਤੇਰੀ ਬੈਂਕ ਭਰੀ ਪਈ ਹੈਗੀ ਗਾਹਾਂ ਇੱਥੇ ਨੋਟਾਂ ਨਾਲ।
ਕੋਈ ਨਹੀਂ, ਮੇਰੇ ਤੇ ਭਰੀ ਪਈ ਆ, ਤੁਹਾਡੇ ਕੋਲ ਨਹੀਂ ਹੋਣਗੇ, ਮੇਰੇ ਕੋਲ ਤਾਂ ਵਾਧੂ ਨੇਗੇ, ਮੇਰੇ ਤਾਂ ਪਿਓ ਨੇ ਮੈਨੂੰ ਵਾਧੂ ਦਿੱਤੇ ਆ।
ਬੂ ਮੈਂ ਮਰ ਜਾ, ਨੀ ਕਿਵੇਂ ਮੋੜ ਦਿੰਦੀ ਐ ਆ ਕੇ ਨਾਲ ਮੈਨੂੰ ਨਿੰਬੂ ਵਾਲਾ ਪਾਣੀ ਵੀ ਬਣਾ ਦੀ। ਨਿੰਬੂ ਵਾਲੇ ਪਾਣੀ ਨੂੰ ਦੱਸ ਤੂੰ ਕਿ ਸਪਰੇਅ ਛਿੜਕ ਕੇ ਆਈ ਐ? ਹਾਏ ਹਾਏ, ਬੂ ਮੈਂ ਮਰ ਜਾ।
ਪਤਾ ਨਹੀਂ ਮੰਮੀ ਕੀ ਬੋਲਦੀ ਰਹਿੰਦੀ ਬੈਠੀ। ਮੰਮੀ ਕਿਉਂ ਕੱਲੀ ਬੋਲੀ ਜਾਂਦੀ ਹੈ? ਮੈਂ ਤੈਨੂੰ ਆਖਿਆ ਰੋਟੀ ਬਣਾ ਲਾ।
ਆ ਕੇ ਬਸ਼ਰਮਾਂ ਦੀ ਡੁੱਲ ਗਈ ਦਾਲ, ਅਸੀਂ ਤਾਂ ਡੋਲ ਡੋਲ ਖਾਂਦੇ ਆ ਕੰਜਰਾਂ ਦੇ।
ਲੈ ਮੈਂ ਡੁੱਲੀ ਹੋਈ ਦਾਲ ਕਾ ਖਾਊਂਗੀ ਭਲਾ, ਉਹ ਮਾਰੀ ਜਾਂਦੀ ਬੈਠੀ ਮੰਮੀ ਤੂੰ ਤਾਂ।
ਇਹ ਨੀ ਮੈਂ ਕਿੱਧਰ ਜਾਵਾਂ ਵੀਰ, ਪਤਾ ਨਹੀਂ ਆ ਕਮਲੀ ਐ ਕਿ ਸਿਆਣੀ ਵਿਆਹ ਕੇ ਲਿਆਂਦੀ ਹੈਗੀ। ਨਹੀਂ ਮੈਂ ਮਰ ਜਾ। ਪਹਿਲਾਂ ਤਾਂ ਚੱਲ ਮੈਨੂੰ ਆਏ ਸੀ, ਮੈਂ ਕਿਹਾ ਲੱਗ ਜੂਗੀ ਕੰਮ, ਨਵੀਂ ਨਵੇਲੀ ਆਈ ਹੈਗੀ। ਹੁਣ ਮੈਂ ਐ ਕਹਿੰਦੀ ਪੁਰਾਣੀ ਵੀ ਹੋ ਗਈ, ਕੁੜੇ ਸਿੱਖ ਲੈ, ਜੇ ਨਹੀਂ ਆਉਂਦੀਆਂ ਤਾਂ ਮੇਰੇ ਕੋਲੇ ਬਹਿ ਜਾ ਕਰ ਰੋਟੀਆਂ।
ਮੰਮੀ ਜਦੋਂ ਤੂੰ ਹੈਗੀ ਆ ਪਕਾਉਣ ਲਈ, ਮੈਨੂੰ ਕੀ ਲੋੜ ਆ ਸਿੱਖਣ ਦੀ?
ਹੋਰ ਮੈਂ ਤਾਂ ਜਿੱਥੇ ਮਰ ਗਈ, ਮੇਰੇ ਉੱਥੇ ਰੋਟੀਆਂ ਵਾਲਾ ਛਾਬਾ ਕੋਲੇ ਧਰਿਆ ਆਇਓ, ਕੋਲੇ ਪਰਾਤ ਆਟਾ ਗੁੰਨ ਕੇ ਧਰਿਆ ਆਇਓ ਵੀ ਮਰੀ ਪਈ ਵੀ ਰੋਟੀਆਂ ਪਕਾ ਦੇ, ਪਕਾ ਦੂੰਗੀ ਤੁਹਾਡੀਆਂ ਰੋਟੀਆਂ ਮੈਂ।
ਆਟਾ ਗੁੰਨ ਕੇ ਕਿਉਂ ਧਰਿਆ? ਤੂੰ ਆਪ ਹੀ ਗੁੰਨ ਲਈ, ਮੈਂ ਸੁੱਕਾ ਹੀ ਧਰਿਆ ਆਉਂਗੀ ਤੇਰੇ ਕੋਲੇ।
ਬੂ ਮੈਂ ਮਰ ਜਾ ਵੇ ਰੱਬਾ, ਮਾੜੀ ਕਿਸਮਤ ਮੇਰੀ।
ਤੂੰ ਬਸ ਪਕਾ ਕੇ ਸਾਨੂੰ ਦੇ ਜਾ ਕਰੀ, ਚੰਗਾ?
ਬੂ ਮੈਂ ਮਰ ਜਾ। ਨਹੀਂ ਹੁਣ ਲੈ ਆ ਕੇ ਫਰਿੱਜ ਮੰਗ ਲਓ, ਕੂਲਰ ਮੰਗ ਲਓ, ਆ ਫਰਿੱਜ ਤੇ ਵੱਢ ਲੈਣੀ ਹੁਣ ਤੇਰੇ ਪੇਕਿਆਂ ਦੇ ਤੇ ਦਿੱਤੇ ਤੇ ਦੰਦੀਆਂ ਜਾ ਕੇ ਮੈਂ, ਹੋਰ ਤਾਂ ਕੋਈ ਬਾਹ ਨਹੀਂ ਫਿਰ।
ਵੱਢ ਲਾ ਵੱਢ ਲਾ, ਜਦੋਂ ਤੂੰ ਵੱਢੀ ਜਾਊਗੀ, ਮੈਂ ਤਾਂ ਨਹੀਂ ਵੱਢੀ ਨਹੀਂ, ਮੈਨੂੰ ਰੋਟੀਆਂ ਪਕਾ ਦੇ, ਤੂੰ ਫਰਿੱਜ ਦੇ ਦਿੰਦੀ ਵੱਢ ਲਈ, ਚੰਗਾ? ਹਾਂ ਹਾਂ, ਇੱਕ ਦੋ ਪਰੌਂਠੇ ਵੀ ਲਾ ਦੀ ਆਲੂ ਵਾਲੇ, ਚੰਗਾ?
ਅੱਛਾ, ਤੈਨੂੰ ਤਾਂ ਰੋਟੀਆਂ ਲਾ ਕੇ ਦੇ ਦੇ, ਮੈਂ ਫਰਿੱਜ ਤੇ ਦੰਦੀ ਵੱਢ ਲਾਂ। ਬੂ ਮੈਂ ਮਰ ਜਾ। ਇੱਕ ਗੱਲ ਦੀ ਸਮਝ ਦੱਸ, ਇੱਕ ਗੱਲ ਦੀ ਸਮਝ ਨਹੀਂ ਆਈ ਮੈਨੂੰ।
ਹੂੰ।
ਤੇ ਹਾਏ ਹਾਏ, ਤੇ ਫੁੱਟੀ ਕਿਸਮਤ ਮੇਰੀ। ਹੁਣ ਤੂੰ ਮੈਨੂੰ ਇੱਕ ਗੱਲ ਦੱਸ ਦੇ, ਆ ਜਵਾਕ ਜਿਹਾ ਤੇਰਾ ਇਹ ਵੀ ਮੈਥੋਂ ਬਿਨਾਂ ਨਹੀਂ ਰਹਿੰਦਾ ਨਾ।
ਹਾਂ।
ਵੀਰ ਮੈਨੂੰ ਇੱਕ ਗੱਲ ਤਾਂ ਦੱਸੋ, ਮੇਰੇ ਕੀ ਗੁੜ ਲੱਗਿਆਗਾ?
ਇਹਨੇ ਤਾਂ ਰਹਿਣਾ ਹੀ ਨਹੀਂ ਮੰਮੀ, ਚੱਕਦੀ ਤੇ ਤੂੰ ਇਹਨੂੰ ਸਾਰਾ ਦਿਨ, ਇਹ ਕਿਵੇਂ ਰਹੂਗਾ ਤੇਰੇ ਬਿਨਾਂ?
ਨਹੀਂ ਮੈਂ ਤਾਂ ਤੈਨੂੰ ਐ, ਮੇਰੀ ਗੱਲ ਸੁਣ, ਤੂੰ ਛੋਟੀ ਜਿਹੀ ਗੱਲ, ਤੂੰ ਸਚਿਆਰੀ ਤਾਂ ਬਲਾ ਹੈ।
ਹਾਂ।
ਰੋਟੀਆਂ ਨਹੀਂ, ਮੇਰੀ ਗੱਲ, ਰੋਟੀ ਤੈਨੂੰ ਪਕਾਉਣੀ ਨਹੀਂ ਆਉਂਦੀ?
ਨਾ।
ਭਾਂਡੇ ਮਾਂਜਣੇ ਨਹੀਂ ਆਉਂਦੇ?
ਨਾ।
ਫਿਰ ਤੂੰ ਐਂ ਕਰ, ਜੂਠੇ ਭਾਂਡਿਆਂ 'ਚ ਖਾ ਲਿਆ ਕਰ।
ਕਿਉਂ ਖਾ ਲਿਆ ਕਰ, ਤੂੰ ਹੈਗੀ ਤਾਂ ਹੈਗੀ ਧੋਣ ਵਾਸਤੇ, ਮੈਂ ਕਿਉਂ ਖਾਵਾਂ ਜੂਠਿਆਂ 'ਚ?
ਬੂ ਮੈਂ ਮਰ ਜਾ। ਰੋਟੀ ਪਕਾ ਫਿਰ ਤੂੰ ਐਂ ਕਰਿਆ ਕਰ। ਨਹੀਂ ਤੂੰ ਮੈਂ ਕਿਤੇ ਤੂੰ ਮੇਰੀ ਸੱਸ ਹੋਏਗੀ ਪਹਿਲਾਂ ਵਾਲੇ ਜਨਮ 'ਚ ਮੈਨੂੰ ਤਾਂ ਲੱਗਦਾ।
ਹਾਂ, ਇਹ ਗੱਲ ਮੈਂ ਵੀ ਸੋਚਦੀ ਤਾਂ ਮੈਂ ਵੀ ਰਹਿੰਦੀ ਹੁੰਦੀ ਆ ਵੀ ਤੂੰ ਮੇਰੀ ਸੱਸ ਆ ਕਿ ਮੈਂ ਤੇਰੀ ਸੱਸ ਆ।
ਫਿਰ ਜੇ ਤੂੰ ਮੇਰੀ ਸੱਸ ਸੀਗੀ ਹੈ ਨਾ, ਫਿਰ ਮੈਂ ਤੈਨੂੰ ਪਕਾ ਕੇ ਤਾਂ ਖਵਾਉਂਦੀ ਹੋਊਂਗੀ।
ਹਾਂ ਹਾਂ, ਖਵਾਉਂਦੀ ਹੋਏਗੀ।
ਤੇ ਫਿਰ ਹੁਣ ਤੂੰ ਮੈਨੂੰ ਪਕਾ ਕੇ ਖਵਾ ਦੇ।
ਮੈਨੂੰ ਆਉਂਦੀਆਂ ਨਹੀਂ ਪਕਾਉਣੀਆਂ, ਤੈਨੂੰ ਗੱਲ ਸਮਝ ਨਹੀਂ ਆਉਂਦੀ ਹੁਣ ਵੀ ਤੂੰ ਹੀ ਖਵਾ ਮੈਨੂੰ। ਹੁਣ ਟਾਈਮ ਬਦਲ ਗਿਆ, ਹੁਣ ਸੱਸਾਂ ਨੂੰਹਾਂ ਨੂੰ ਖਵਾਉਂਦੇ ਹੁੰਦੇ ਆ।
ਹਾਏ ਵੇ ਰੱਬਾ, ਮਾੜੀ ਕਿਸਮਤ ਵੇਖ ਲੋ। ਨੀ ਮੈਂ ਕੀ ਕਰਾਂ ਇਹ ਬਹੂ ਦਾ? ਇਹਨੂੰ ਤਾਂ ਕੁੱਟ ਲਗੇ, ਮਾਰ ਲਗੇ। ਵੀਰ, ਤੇਰੇ ਤਾਂ ਦਿਮਾਗ 'ਚ ਕੋਈ ਗੱਲ ਨਹੀਂ ਵੜਦੀ ਹੈਗੀ। ਆ ਰੋਟੀਆਂ ਹੁਣ ਪਕਾ ਲੂੰਗੀ, ਹੁਣ ਬਹਿ ਜੂਗੀ ਨਾਲ ਟਮਾਟਰ ਖੀਰੇ ਚੀਰ ਕੇ। ਉਦੋਂ ਤਾਂ ਤੈਨੂੰ ਬਲਾ ਚੀਰਨੇ ਆ ਜਾਂਦੇ ਨੇਗੇ।
ਲੈ ਮੰਮੀ, ਸੈਲਡ ਤਾਂ ਹੁਣ ਸਾਰੇ ਖਾਂਦੇ ਆ, ਤੇ ਮੈਨੂੰ ਆਉਂਦਾ ਹੀ ਆ ਚੀਰਨਾ। ਉਹ ਤਾਂ ਇੰਨਾ ਵਧੀਆ ਹੁੰਦਾ ਸਿਹਤ ਲਈ ਖਾਣਾ।
ਨਹੀਂ, ਮੈਨੂੰ ਵੀ ਚੀਰ ਕੇ ਫੜਾ ਦਿਆ ਕਰ, ਮੈਂ ਵੀ ਖਾ ਲਾਂ।
ਲੈ ਤੂੰ ਆਪਦਾ ਆਪ ਹੀ ਚੀਰ ਲਿਆ ਕਰ, ਮੈਂ ਤਾਂ ਆਪਦੇ ਲਈ ਚੀਰਦੀ ਹੁੰਦੀ ਆ ਬਸ।
ਨਹੀਂ, ਐਂ ਕਰ, ਗੁਰਦੁਆਰੇ ਚ ਵਗ ਜਾ ਮੰਗਣ ਰੋਟੀਆਂ, ਡਾਲੀ ਮੰਗ ਲੈ ਜਾ ਕੇ ਉੱਥੋਂ।
ਉਹ ਤਾਂ ਮੈਨੂੰ ਮੰਗਣੀ ਨਹੀਂ ਆਉਂਦੀ।
ਹਾਏ ਵੇ, ਹੁਣ ਕੀ ਕਰਾਂ? ਐਂ ਕਰ ਦੇਣਾ, ਮੈਂ ਤਾਂ ਅੱਜ ਰੋਟੀਆਂ ਪਕਾਉਂਦੀ ਨਹੀਂ ਹੈਗੀ।
ਫੇਰ ਕੀ ਕਰਾਂਗੇ ਆਪਾਂ? ਮੈਂ ਤਾਂ ਰੋਟੀ ਖਾਣੀ, ਭੁੱਖ ਲੱਗੀ ਹੈ ਮੈਨੂੰ ਤਾਂ।
ਨਹੀਂ, ਮੈਨੂੰ ਨਹੀਂ ਪਤਾ, ਕੁਛ ਹੀ ਖਾ ਲੈ, ਬਿਸਕੁਟ ਖਾ ਕੇ ਪੈ ਗਈ।
ਬਿਸਕੁਟ ਨਹੀਂ ਮੈਂ ਖਾਂਦੀ, ਮੈਂ ਤਾਂ ਰੋਟੀ ਖਾਊਂਗੀ। ਤੂੰ ਚੁੱਪ ਕਰਕੇ ਪਕਾ ਦੇ।
ਚੁੱਪ ਕਰਕੇ ਪਕਾ ਦੇ। ਐਂ ਹੁਕਮ ਲਾਉਂਦੀ ਹੈਗੀ ਜਿਵੇਂ ਕੋਈ ਮੇਰੇ 'ਚ ਪੈਟਰੋਲ ਪਾ ਕੇ ਮੈਨੂੰ ਛੱਡਿਆ ਹੁੰਦਾ ਹੈਗਾ।
ਤੇਰੇ 'ਚ ਪੈਟਰੋਲ ਵੀ ਪੈਂਦਾ ਗਾ? ਮੈਂ ਮੰਗਾ ਲੈਂਦੀ ਹੈਗੀ ਫਿਰ, ਤੇ ਤੇਰੇ 'ਚ ਪਾ ਕੇ ਫਿਰ ਅਸੀਂ ਰੋਟੀ ਪਕਵਾ ਲਾਂਗੇ ਤੇਥੋਂ।
ਨਹੀਂ, ਰੋਟੀ ਕਾਹਨੂੰ ਪਕਵਾਉਣੀ ਐ? ਪੈਟਰੋਲ ਪਾ ਕੇ ਉੱਤੇ ਸੀਖ ਸਿੱਟਦੀ ਮੇਰੇ ਤੇ।
ਸੀਖ ਸਿੱਟਦਾ? ਉਹ ਵੀ ਸਿੱਟ ਦੂੰਗੀ, ਚੱਲ ਜਿਵੇਂ ਕਹਿੰਦੀ ਉਵੇਂ ਕਰ ਦੂੰਗੀ, ਤੂੰ ਰੋਟੀ ਤਾਂ ਪਕਾ ਦੇ।
ਹਾਏ ਵੇ ਰੱਬਾ, ਬੂ ਮੈਂ ਮਰ ਜਾ, ਇਹੋ ਜਿਹੀ ਸਿੱਧਰੀ ਨੂੰ ਮੈਂ ਤਾਂ ਕਹਿੰਦੀ ਨਹੀਂ, ਕਿਤੇ ਸੱਚੀ ਨਾ ਮੇਰੇ ਸਿਰ 'ਚ ਪੈਟਰੋਲ ਪਾ ਕੇ ਸੀਖ ਸਿੱਟ ਦੇ ਕਿਤੇ। ਬੂ ਮੈਂ ਮਰ ਜਾ, ਕਿੱਥੇ ਲਹੂ ਪੀਤਾ ਹੈਗਾ।
ਹੁਣ ਤੂੰ ਮੰਮੀ ਇੱਥੇ ਬੈਠੀ ਗੱਲਾਂ ਹੀ ਮਾਰੀ ਜਾਏਂਗੀ ਕਿ ਰੋਟੀ ਵੀ ਪਕਾ ਕੇ ਖਵਾਏਂਗੀ ਮੈਨੂੰ?
ਭੁੱਖ ਲੱਗੀ ਪਈ ਐ ਤੈਨੂੰ ਮੈਨੂੰ ਲੱਗਦਾ।
ਬਾਹਲੀ ਲੱਗੀ ਪਈ ਆ।
ਬਾਹਲੀ ਲੱਗੀ ਪਈ ਐ ਤਾਂ ਪਕਾ ਕੇ ਖਾ ਲੈ।
ਮੈਨੂੰ ਪਕਾਉਣੀਆਂ ਨਹੀਂ ਆਉਂਦੀਆਂ, ਕਹੀ ਤੇ ਜਾਨੀ ਤੈਨੂੰ।
ਨਹੀਂ, ਸਿੱਖ ਲੈ।
ਮੈਂ ਅੰਦਰ ਬੈਠੀ ਕਮਰੇ 'ਚ ਏਸੀ ਵਾਲੇ 'ਚ, ਤੇ ਤੂੰ ਮੈਨੂੰ ਰੋਟੀ ਪਕਾ ਕੇ ਦੇ ਦੇ।
ਹੋਰ ਏਸੀ ਵਾਲੇ 'ਚ ਬਹਿ ਜਾ, ਏਸੀ ਤਾਂ ਤੈਨੂੰ ਦੇਤਾ ਤੇਰੇ ਪਿਓ ਨੇ, ਰੋਟੀਆਂ ਪਕਾਉਣੀਆਂ ਸਿਖਾ ਦਿੰਦਾ ਤੈਨੂੰ।
ਗਰਮੀ ਬਾਹਲੀ ਹੋਈ ਪਈ ਆ। ਤੁਸੀਂ ਕਿਹਾ ਸੀਗਾ ਵੀ ਸਾਨੂੰ ਕੰਮ ਦੀ ਲੋੜ ਨਹੀਂ, ਦਾਜ ਦੇ ਦਿਓ, ਦਾਜ ਦੇ ਦਿੱਤਾ ਤੇ ਫਿਰ ਹੁਣ ਕੰਮ ਕਿਉਂ ਕਹੀ ਜਾਂਦੇ ਮੈਨੂੰ?
ਨਹੀਂ, ਉਹ ਤਾਂ ਕਹਿਣ ਦੀਆਂ ਗੱਲਾਂ ਹੁੰਦੀਆਂ ਵੀਰ।
ਕਹਿਣ ਦੀਆਂ ਨਹੀਂ, ਉਹ ਤਾਂ ਕਰਨ ਦੀਆਂ ਵੀ ਹੁੰਦੀਆਂ ਨੇ। ਬਸ ਅਸੀਂ ਦਾਜ ਦੇਤਾ, ਮੈਂ ਕੰਮ ਨਹੀਂ ਕਰੂੰਗੀ, ਤੁਸੀਂ ਰੋਟੀ ਪਕਾ ਕੇ ਮੇਰੇ ਅੰਦਰ ਲੈ ਆਇਓ, ਮੈਂ ਜਾਨੀ ਏਸੀ ਵਾਲੇ ਕਮਰੇ 'ਚ।
ਬੂ ਮੈਂ ਮਰ ਜਾ, ਆ ਲੈ ਲੋ ਦਾਜ, ਹੁਣ ਦੱਸ ਮੈਂ ਕੀ ਕਰਾਂ ਕੁੱਤੇ ਦਾ?
ਆ ਲੈ ਫੜ, ਨਾਲੇ ਇਹਨੂੰ ਵੀ ਫੜੀ ਤੇ ਨਾਲੇ ਰੋਟੀ ਪਕਾਈ। ਫੜ, ਨਾਲੇ ਇਹਨੂੰ ਖਿਡਾਈ, ਨਾਲੇ ਰੋਟੀ ਪਕਾਈ। ਪਕਾ ਕੇ ਰੋਟੀ ਨਾਲੇ ਮੇਰੇ ਪਰੌਂਠੇ ਪਕਾ ਕੇ ਕਮਰੇ 'ਚ ਲਿਆ ਛੇਤੀ, ਮੈਨੂੰ ਭੁੱਖ ਲੱਗੀ ਪਈ ਆ, ਨਾਲੇ ਨਾਲ ਸਲਾਦ ਚੀਰ ਲਈ।
ਹਾਏ ਵੇ ਰੱਬਾ, ਬੂ ਹੁਣ ਮੈਂ ਕਿਹਨੂੰ ਫਰਿਆਦ ਲਾ ਕੇ ਸੁਣਾਵਾਂ? ਕਿੱਥੋਂ ਸਿੱਧਰੀ ਪੱਲੇ ਪਈ ਐ। ਹਜੇ ਤਾਂ ਹੁਕਮ ਲਾ ਕੇ ਗਈ ਐ, ਸਾਰਾ ਕੰਮ ਵੀ ਕਰੀਂ, ਜਵਾਕ ਵੀ ਚੱਕੀਂ। ਹੋਰ ਜਵਾਕ ਤਾਂ ਤੂੰ ਦੋ ਚਾਰ ਹੋਰ ਜੰਮ ਦੇ ਵਿੱਚ, ਜਿਹੜੀ ਮੈਂ ਨੇਰੀ ਲਿਆਈ ਰੱਖਿਆ ਕਰਨਗੇ ਮੇਰੀ। ਚੜ੍ਹ ਜੋ, ਹਜੇ ਤਾਂ ਗੱਲ ਗੱਲ ਤੇ ਕਹਿ ਛੱਡਦੀ ਐ, ਮੇਰੇ ਪਿਓ ਨੇ ਤਾਂ ਦਾਜ ਦਿੱਤਾ, ਮੇਰੇ ਪਿਓ ਨੇ ਤਾਂ ਦਾਜ ਦਿੱਤਾ। ਤੇਰੇ ਪਿਓ ਨੇ ਦਾਜ ਨਹੀਂ ਦਿੱਤਾ, ਮੈਨੂੰ ਬੰਜ ਖੜ੍ਹਾ ਕਰਕੇ ਦਿੱਤਾ ਵੀ ਉੱਤਰ ਜਾ ਕਰ ਤੇ ਚੜ੍ਹ ਜਾ ਕਰ, ਉੱਤਰ ਜਾ ਕਰ ਤੇ ਚੜ੍ਹ ਜਾ ਕਰ। ਕਿੱਥੋਂ ਕੰਜਰਾਂ ਨੇ ਕੰਡੇ ਬੀਜੇ ਐ। ਕੁੜੀ ਤਾਂ ਸੌਖੇ ਘਰ ਦੀ ਐ, ਉਦੋਂ ਤਾਂ ਅੱਖਾਂ ਦੀ ਲਾਲਚ ਦੀ ਪੱਟੀ ਬੰਨ੍ਹੀ ਸੀਗੀ। ਓਹੋ, ਆ ਖਾ ਲਓ ਹੁਣ ਨਾਨ। ਬਾ ਕੀ ਕਰਾਂ, ਕਾਲਜਾ ਵੀ ਖੁੱਸੀ ਜਾਂਦਾ। ਹੁਣ ਇਹੋ ਜਿਹੀ ਸਿੱਧਰੀ ਨਾਲ ਲੜਾਈਆਂ ਕਰਕੇ ਵੀ ਮੈਂ ਕੀ ਕਰੂੰਗੀ? ਹੋਰ ਪੰਗਾ ਖੜ੍ਹਾ ਹੋ ਗਿਆ। ਹਜੇ ਤਾਂ ਕੰਜਰ ਆ ਇੱਧਰੋਂ ਆਊਗਾ, ਹੁਣ ਆ ਕੇ ਕਹਿ ਦੂ ਰੋਟੀ ਨਹੀਂ ਪੱਕੀ। ਜੇ ਮੁੰਡਾ ਆਊਗਾ, ਉਹ ਆ ਕੇ ਕਹਿ ਦੂਗਾ ਰੋਟੀ ਨਹੀਂ ਪੱਕੀ। ਨਪੁੱਤੇ ਦਿਓ, ਸੋਨੂੰ ਉਹ ਨਹੀਂ ਬੈਠੀ ਦੀਂਦੀ ਗੀ, ਕਿੱਧਰੋਂ ਲਿਆਂਦੀ ਹੈਗੀ? ਦਾਜ ਆ ਗਿਆ, ਦਾਜ ਆ ਗਿਆ। ਉਹਦੇ ਤਾਂ ਮੈਂ ਵੀ ਫੁੱਲ ਕੇ ਢਿੱਡ ਬਣਾ ਲਿਆ ਤੌੜੇ ਜਿੱਡਾ ਵੀ ਮੇਰੀ ਨੂੰਹ ਤਾਂ ਦਾਜ ਲੈ ਕੇ ਆ ਗਈ। ਐ ਨਹੀਂ ਪਤਾ ਦਾਜ ਦੇ ਨਾਲ ਨਾਲ ਸਿੱਧਰੀ ਨੂੰਹ ਵੀ ਦਿੱਤੀ ਆ ਉਹਨਾਂ ਨੇ। ਉਹ ਮੈਂ ਮਰ ਜਾਂ, ਹੁਣ ਇਹਦਾ ਮੈਂ ਕਰਾਂ ਕੀ? ਨੀ ਕੀ ਕਰਾਂ, ਇਹਨੂੰ ਤਾਂ ਮੈਂ ਸਮਝਾਉਣ ਵੀ ਨਹੀਂ ਜੋਕਰੀ ਕੀ। ਜੇ ਅਗਲੇ ਜੇ ਮਾੜਾ ਜਿਹਾ ਘੂਰਦੇ ਨੇ ਫਿਰ ਰੋਣ ਬਹਿ ਜਾਂਦੀ ਹੈ। ਲੈ ਦੱਸ, ਜੇ ਰੋਟੀ ਘੱਟ ਪਕਾ ਕੇ ਦੇ ਦਿਆਂ, ਮੈਂ ਤਾਂ ਮੋਟੀਆਂ ਰੋਟੀਆਂ ਪਕਾ ਕੇ ਮੈਂ ਥੱਕ ਗਈ, ਕੱਚੀਆਂ ਰੋਟੀਆਂ ਪਕਾ ਕੇ ਮੈਂ ਥੱਕ ਗਈ। ਨੀ ਕਮਲੀ ਨੂੰ ਜਿਹੋ ਜਿਹੀਆਂ ਮਿਲਦੀਆਂ ਉਹੋ ਜਿਹੀਆਂ 18 ਰੋਟੀਆਂ ਖਾ ਕੇ ਖੜ੍ਹੀ ਹੁੰਦੀ ਐ। ਨੀ ਮੈਂ ਮਰ ਜਾਂ। ਪਸੇਰੀ ਪੱਕਾ ਅੰਨ ਤਾਂ ਇਹ ਖਾ ਜਾਂਦੀ ਹੈ ਰੋਜ਼ ਦਾ, ਹੈਂ ਪਕਾਉਂਦੀ। ਮੈਂ ਤਾਂ ਮਰਨ ਵਾਲੀ ਹੋ ਗਈ ਜਿੱਦਾਂ ਦੀ ਆਈ ਐ। ਤਾਂ ਹੀ ਤਾਂ ਵੀਰੋ ਦਾਜ ਦੇ ਕੇ ਵਿਆਹੀ ਹੈਗੀ, ਅੰਨੀ ਵਾਲਾ ਖਾਂਦੀ ਸੀਗੀ। ਹੱਦ ਹੋਈ ਖੜ੍ਹੀ ਹੈਗੀ। ਬੂ ਮੈਂ ਮਰ ਜਾ, ਆਉਣ ਦੇ ਕੰਜਰ ਨੂੰ। ਹੁਣ ਮੈਂ ਤਾਂ ਉਹਨੂੰ ਕਹਿ ਦੂੰਗੀ ਵੀ ਰੋਟੀਆਂ ਪਕਾਉਣ ਸਿੱਖ ਲੈ, ਆਪਦੀ ਨੂੰਹ ਨੂੰ ਰੋਟੀਆਂ ਪਕਾ ਕੇ ਖਵਾ ਦਿਆ ਕਰ। ਲੈ ਕਰ ਲੋ ਘਿਓ ਨੂੰ ਭਾਂਡਾ ਨਪੁੱਤੇ ਦਾ। ਹਜੇ ਕੋਈ ਚੀਜ਼ ਨਹੀਂ ਫਰਿੱਜ 'ਚ ਛੱਡਦੀ ਗੀ। ਨਹੀਂ ਹੁਣ ਤਾਕੇ ਥੱਕੇ ਆਉਣਗੇ ਕੱਖ ਮਾਰ ਕੇ ਭਾਈ, ਹੋਰ ਕੀ ਕਰਦੀ ਆਂ, ਰੋਟੀਆਂ ਪਕਾ ਹੀ ਲੈਣੀ ਹੈਗੀ। ਨਪੁੱਤੇ ਦਾ ਹੁਣ ਫਸਲ ਤੋਂ ਤਾਂ ਨਹੀਂ ਭੁੱਖੇ ਮਰਨਾ ਗਾ। ਨੂੰਹ ਤਾਂ ਲਿਆ ਕੇ ਲਾਤਾ ਰੰਗ, ਕਿਤੇ ਉਹ ਬੰਦੇ ਵੀ ਵਿਚਾਰੇ ਘਰੇ ਬਹਿ ਜਾਣ ਕੰਮ ਕਰਦੇ ਕਰਦੇ। ਚੱਲ ਭਾਈ ਮਨਾ ਹੋ ਕੇ ਖੜ੍ਹੀ ਪਕਾ ਲਾ ਰੋਟੀਆਂ, ਨਾ ਇਹਨੂੰ ਕੁਛ ਆਖਣ ਜੋਕਰੀ ਆਂ। ਮੈਂ ਕਰਾਂ ਤਾਂ ਕੀ ਕਰਾਂ, ਕਿੱਧਰ ਜਾਵਾਂ? ਇਹਦੇ ਪਿੱਛੇ ਹੁਣ ਸਾਰੇ ਟੱਬਰ ਨੂੰ ਤਾਂ ਨਹੀਂ ਭੁੱਖਾ ਮਾਰਨਾ ਨਪੁੱਤੇ ਦਾ। ਉਦੋਂ ਤਾਂ ਕਹਿੰਦਾ ਇੰਨਾ ਮੰਗ ਲਾ, ਇੰਨਾ ਮੰਗ ਲਾ। ਮੈਂ ਵੀ ਆਖਿਆ ਮੂੰਹੋਂ ਮੰਗਵਾਂ ਕਿਵੇਂ ਦੇਤਾ, ਤਾਂ ਹੀ ਦੇਤਾ ਮੂੰਹੋਂ ਮੰਗਵਾਂ। ਚੱਲ ਹੁਣ ਸਤਿ ਸ੍ਰੀ ਅਕਾਲ ਬੁਲਾ ਦੇ। ਹਾਂਜੀ, ਸਤਿ ਸ੍ਰੀ ਅਕਾਲ ਜੀ। ਅਸੀਂ ਅੱਜ ਨਵੀਂ ਵੀਡੀਓ ਲੈ ਕੇ ਆਏ ਹੈਗੇ, ਦਾਜ ਨਹੀਂ ਲਿਆਈ ਸਿੱਧਰੀ ਨੂੰਹ। ਤੇ ਕਿਉਂਕਿ ਬਣਾਈ ਵੀ ਹੈ ਦਾਜ ਤੇ, ਜਿਹੜੇ ਲੋਕ ਲਾਲਚ ਕਰਦੇ ਆ ਦਾਜ ਦਾ, ਤੇ ਇਹ ਉਦਾਹਰਨ ਹੀ ਦਿੱਤਾ ਗਿਆ ਵੀ ਬੰਦੇ ਨੂੰ ਲਾਲਚ ਕਦੇ ਨਹੀਂ ਕਰਨਾ ਚਾਹੀਦਾ। ਜਿਹੜੇ ਲਾਲਚੀ ਲੋਕ ਹੁੰਦੇ ਆ, ਉਹਨਾਂ ਦਾ ਇਹੀ ਹਾਲਾਤ ਬਣ ਜਾਂਦੇ ਨੇਗੇ। ਇਹ ਗੱਲ ਸੱਚ ਹੀ ਆ, ਇੱਕ ਚੀਜ਼ ਹੀ ਮਿਲਦੀ ਹੁੰਦੀ ਆ। ਤੁਸੀਂ ਆਹ ਦੇਖ ਲਓ, ਹੁਣ ਦਾਜ ਵਾਲੀ ਨੂੰਹ ਬਣਾਈ ਆ, ਦੇਖ ਕਿਵੇਂ ਮੈਨੂੰ ਕੁੱਟਦੀ ਆ, ਰੋਟੀਆਂ ਪਕਵਾਉਂਦੀ ਆ ਮੇਰੇ ਤੋਂ। ਤੇ ਕਿਉਂਕਿ ਇਹ ਸਟੋਰੀ ਦੇ ਵਿੱਚ ਬਣਾਇਆ, ਹੁਣ ਰੀਅਲ ਦੇ ਵਿੱਚ ਮੇਰੀ ਨੂੰਹ ਬਹੁਤ ਵਧੀਆ, ਬਹੁਤ ਸਿਆਣੀ ਆ ਵਿਚਾਰੀ ਬੱਚੀ, ਬਹੁਤ ਕੰਮ ਕਰਦੀ ਆ, ਬਹੁਤ ਪਿਆਰ ਆ ਸਾਡੇ ਤਾਂ ਨੂੰਹ ਸੱਸ ਦੇ ਵਿੱਚ। ਤੇ ਤੁਸੀਂ ਸਾਡੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰ ਦਿਆ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਤੁਸੀਂ ਜਿਵੇਂ ਸਾਨੂੰ ਪਹਿਲਾਂ ਪਿਆਰ ਦਿੱਤਾ, ਤੁਸੀਂ ਉਵੇਂ ਸਾਨੂੰ ਪਿਆਰ ਦਿੰਦੇ ਆਏ। ਤੁਸੀਂ ਸਾਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ, ਤੁਸੀਂ ਸਾਨੂੰ ਆਹ ਮੰਜ਼ਿਲ ਤੱਕ ਪਹੁੰਚਾਇਆ। ਤੁਹਾਡਾ ਬਹੁਤ ਬਹੁਤ ਜ਼ਿਆਦਾ ਜੀ ਧੰਨਵਾਦ। ਸਾਰੀ YouTube family ਦਾ ਤਹਿ ਦਿਲੋਂ ਧੰਨਵਾਦ। ਧੰਨਵਾਦ ਜੀ, ਸਤਿ ਸ੍ਰੀ ਅਕਾਲ। ਤੁਸੀਂ ਸਾਡੀ ਇਹ ਵੀਡੀਓ ਦੇਖ ਕੇ ਤੇ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਆ ਕਰੋ, ਸਾਨੂੰ ਵਧੀਆ ਵਧੀਆ ਕਮੈਂਟ ਕਰਿਆ ਕਰੋ ਤੇ ਅਸੀਂ ਵਧੀਆ ਵਧੀਆ ਵੀਡੀਓ ਲੈ ਕੇ ਆ ਸਕੀਏ। ਸਤਿ ਸ਼੍ਰੀ ਅਕਾਲ।